ਤੇ ਉਹਨਾਂ ਦੇ ਜੀਵਨ ਵਿੱਚ ਇਹ ਉਹ ਗੁਰੂ ਨਾਨਕ ਦੀ ਰੌਂ ਹੈ ਜਿਹੜੀ ਇਹ ਸਿਖਾਉਂਦੀ ਹੈ ਵੀ ਕਿਸੇ ਅੱਗੇ ਹੱਥ ਨਹੀਂ ਅੱਡਣਾ। ਜਦੋਂ ਤੱਕ ਸਵਾਸ ਆ, ਜਦੋਂ ਤੱਕ ਨੈਣ ਪ੍ਰੈਣ ਆ, ਇੱਥੋਂ ਤੱਕ ਸਰੀਰ ਤੋਂ ਆਰੀ ਲੋਕ ਵੀ ਉਹ ਵੀ ਕਿਤੇ ਨਾ ਕਿਤੇ ਕੁਛ ਰੱਖ ਕੇ ਵੇਚਦੇ ਆ ਵੀ ਸਾਨੂੰ ਮਹਾਰਾਜ ਦਾ ਹੁਕਮ ਆ ਵੀ ਕਿਰਤ ਕਰਨੀ ਆ। ਜੇ ਪ੍ਰਸ਼ਾਦਾ ਛਕਣਾ ਤੇ ਆਪਣੀ ਕਿਰਤ ਦਾ ਛਕਣਾ ਹੈ। ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬਰਕਤ ਹੈ, ਘਾਲਣਾ ਹੈ, ਜਿਸ ਨੇ ਇਹ ਸੁਰਤ ਨੂੰ ਇੰਨਾ ਉੱਚਿਆਂ ਕੀਤਾ ਹੋਇਆ ਵੀ ਤੁਸੀਂ ਕਿਤੇ ਚਲੇ ਜਾਓ ਤੇ ਸਾਨੂੰ ਇਹ ਆਮ ਮਿਲਦਾ ਵੀ ਸਿੱਖ ਕਦੇ ਮੰਗਦਾ ਨਹੀਂ। ਹਾਂ, ਇਹ ਜ਼ਰੂਰ ਹੈ ਵੀ ਜਿੰਨੇ ਉੱਚੇ ਸਾਡੇ ਸਿਧਾਂਤ ਆ, ਉਹਨਾਂ ਨੂੰ ਬਦਨਾਮ ਕਰਨ ਵਾਸਤੇ ਐਸੇ ਲੋਕ ਜਿਹੜੇ ਬਾਹਰੋਂ ਭੇਖ ਬਣਾਉਂਦੇ ਆ, ਉਹ ਫਿਰ ਢਾਹ ਲਾਉਣ ਵਾਸਤੇ ਸਾਨੂੰ ਮੰਗਦੇ ਵੀ ਮਿਲ ਜਾਣਗੇ, ਨਸ਼ੇ ਕਰਕੇ ਡਿੱਗੇ ਵੀ ਮਿਲ ਜਾਣਗੇ। ਕਿਉਂ? ਕਿਉਂਕਿ ਉਹ ਚਾਹੁੰਦੇ ਆ ਵੀ ਇਹਨਾਂ ਦੇ ਅਕਸ਼ ਨੂੰ ਢਾਹ ਲਾਈ ਜਾਏ। ਪਰ ਵੇਖੋ ਗੁਰੂ ਕਿੰਨਾ ਦਿਆਲੂ ਹੈ। ਮਹਾਰਾਜ ਕਹਿੰਦੇ ਵੀ ਜਿਹੜਾ ਵਿਛੜਿਆ ਉਹ ਤੇ ਖੁਆਰ ਹੋਏਗਾ, ਉਹ ਕਿਸੇ ਰੂਪ ਵਿੱਚ ਹੋਵੇ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਿਸ ਵੇਲੇ ਤੁਰੇ ਜਾ ਰਹੇ ਨਦੀ ਦੇ ਕੰਢੇ ਤੇ, ਛੋਟਾ ਜਿਹਾ ਪੱਥਰ ਮਹਾਰਾਜ ਦੇ ਹੱਥ ਵਿੱਚ ਹੈ। ਸਾਹਿਬ ਉਹਨੂੰ ਆਪਣੇ ਇੱਕ ਹੱਥ ਤੋਂ ਦੂਜੇ ਹੱਥ ਤੇ ਲੈ ਆਉਂਦੇ ਆ, ਕਦੇ ਦੂਜੇ ਹੱਥ ਤੋਂ ਪਹਿਲੇ ਹੱਥ ਤੇ ਲੈ ਆਉਂਦੇ ਆ। ਮਹਾਰਾਜ ਰਵਾਂ ਰਵੀ ਤੁਰੇ ਆਉਂਦੇ ਆ। ਹਜ਼ੂਰ ਨੇ ਕੀਤਾ, ਉਹ ਪੱਥਰ ਹੱਥ ਵਿੱਚ ਲਿਆ ਤੇ ਉਹਨੂੰ ਨਦੀ 'ਚ ਸੁੱਟ ਦਿੱਤਾ, ਉਹ ਡੁੱਬ ਗਿਆ। ਮਹਾਰਾਜ ਸਿੱਖਾਂ ਨੂੰ ਪੁੱਛਦੇ ਆ ਵੀ ਇਹ ਜਿਹੜਾ ਪੱਥਰ ਹੈ ਕਿਉਂ ਡੁੱਬਾ? ਹੁਣ ਆਪਣੀ ਆਪਣੀ ਮੱਤ ਵਰਤ ਕੇ ਆਖਿਆ ਜੀ ਭਾਰਾ ਸੀ ਜਾਂ ਪੱਥਰ ਪਾਣੀ 'ਚ ਤੈਰਦਾ ਨਹੀਂ, ਡੁੱਬ ਜਾਂਦਾ। ਭਾਈ ਨੰਦ ਲਾਲ ਨੂੰ ਮਹਾਰਾਜ ਨੇ ਪੁੱਛਿਆ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਪੱਥਰ ਉਦੋਂ ਤੱਕ ਤਰਿਆ, ਉਦੋਂ ਤੱਕ ਸਲਾਮਤ, ਜਦੋਂ ਤੱਕ ਤੁਹਾਡੇ ਹੱਥਾਂ ਵਿੱਚ ਸੀ। ਜਦੋਂ ਉਹ ਤੁਹਾਡੇ ਹੱਥ ਚੋਂ ਛੁੱਟ ਗਿਆ, ਮਹਾਰਾਜ ਉਹ ਡੁੱਬ ਗਿਆ। ਹਰ ਇੱਕ ਸਿੱਖ ਜਦੋਂ ਤੱਕ ਉਹਨੇ ਗੁਰੂ ਦਾ ਪੱਲਾ ਘੁੱਟ ਕੇ ਫੜਿਆ, ਦੁਨੀਆ ਦੀ ਕੋਈ ਤਾਕਤ ਉਹਨੂੰ ਡੋਬ ਨਹੀਂ ਸਕਦੀ, ਖੁਆਰ ਨਹੀਂ ਕਰ ਸਕਦੀ। ਜਿਸ ਦਿਨ ਉਹ ਗੁਰੂ ਦੇ ਭਰੋਸੇ ਤੋਂ ਆਕੀ ਹੋਏਗਾ, ਉਸ ਦਿਨ ਡੁੱਬ ਜਾਏਗਾ, ਉਸ ਦਿਨ ਖੁਆਰ ਹੋਏਗਾ। ਇਸ ਕਰਕੇ ਸਾਹਿਬ ਨੇ ਇਹ ਬਖਸ਼ਿਸ਼ ਕੀਤੀ, ਉਦਮ ਕਰਿੰਦਿਆਂ ਜੀਉ ਤੂੰ, ਕਮਾਵੰਦਿਆਂ ਸੁਖ ਭੁੰਚ। ਕਹਿੰਦੇ ਵੀ ਕਮਾਈ ਕਰ ਤਾਂ ਕਿ ਜੀਵਨ ਸੁਖੀ ਹੋਵੇ। ਜਿੱਥੇ ਆਪਣੇ ਜੀਵਨ ਦੀ ਆਰਥਿਕ ਖੁਸ਼ਹਾਲੀ ਵਾਸਤੇ, ਉੱਥੇ ਆਪਣੇ ਅਧਿਆਤਮਿਕ ਰਾਹ ਵਾਸਤੇ ਦੋਵਾਂ ਚੀਜ਼ਾਂ ਦੀ ਕਮਾਈ ਕਰਨੀ ਪੈਣੀ ਹੈ। ਧਿਆਇੰਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਉਹਨੂੰ ਧਿਆਉਂਦਿਆਂ ਉਹਦੇ ਨਾਲ ਮਿਲਾਪ ਹੁੰਦਾ ਹੈ। ਨਾਨਕ ਫਿਰ ਸਾਡੀਆਂ ਜਿਹੜੀਆਂ ਚਿੰਤਾਵਾਂ ਨੇ ਉਤਰ ਜਾਂਦੀਆਂ ਨੇ। ਉਦਮ ਦੀ ਇੰਨੀ ਬਰਕਤ ਹੈ। ਹਮ ਬਾਰਕ ਕਛੂ ਨ ਜਾਣੈ ਗਤ ਮਿਤ, ਤੇਰੇ ਮੂਰਖ ਮੁਗਧ ਇਆਨਾ। ਸਾਹਿਬ ਕਹਿੰਦੇ ਅਸੀਂ ਬਾਲਕ ਹਾਂ, ਬੱਚੇ ਹਾਂ ਤੇ ਅਸੀਂ ਅਣਜਾਣ ਹਾਂ ਤੇਰੀ ਗਤ ਤੋਂ, ਮਿੱਤ ਤੋਂ, ਕਿਉਂਕਿ ਸਾਡੇ ਅੰਦਰ ਮੂਰਖਤਾ ਹੈ। ਤੇਰੇ ਮੂਰਖ ਮੁਗਧ ਇਆਨਾ, ਅਸੀਂ ਇਆਣੇ ਹਾਂ, ਅਣਜਾਣ ਬਾਲਕ ਹਾਂ। ਹਰ ਕਿਰਪਾ ਧਾਰ ਦੀਜੈ ਮਤ ਊਤਮ। ਵਾਹਿਗੁਰੂ ਤੂੰ ਕਿਰਪਾ ਕਰ, ਸਾਨੂੰ ਉੱਤਮ ਮਤ ਬਖਸ਼।
ਕਰ ਲੀਜੈ ਮੁਗਧ ਸਿਆਣਾ, ਤਾਂ ਕਿ ਸਾਨੂੰ ਮੁਗਧ ਨੂੰ, ਮੂਰਖ ਨੂੰ ਤੂੰ ਸਿਆਣਪ ਵਾਲੇ ਪਾਸੇ ਲੈ ਜਾਏ। ਅਸੀਂ ਉਸ ਅਣਜਾਣ ਬਾਲਕ ਵਰਗੇ ਹਾਂ ਜਿਹਨੂੰ ਸਮਝ ਕੋਈ ਨਹੀਂ। ਅਸੀਂ ਮੂਰਖ ਮੁਗਧ ਹਾਂ, ਪਰ ਤੂੰ ਕਿਰਪਾ ਕਰ ਸਾਨੂੰ ਉੱਤਮ ਦਾਤ ਨਾਲ ਨਿਵਾਜ, ਤਾਂ ਕਿ ਅਸੀਂ ਸਿਆਣੇ ਹੋ ਜਾਈਏ। ਗੁਰ ਖਿਨ ਖਿਨ ਪ੍ਰੀਤ ਲਗਾਵੋ ਮੇਰੇ ਹੀਅਰੈ। ਸਤਿਗੁਰ ਜੀ ਕਿਰਪਾ ਕਰੋ, ਤੁਸੀਂ ਮੇਰੇ ਹਿਰਦੇ ਅੰਦਰ ਪ੍ਰੀਤ ਪੈਦਾ ਕਰੋ, ਮੇਰੇ ਹਿਰਦੇ ਅੰਦਰ ਤੁਹਾਡੇ ਪ੍ਰਤੀ ਪ੍ਰੇਮ ਪੈਦਾ ਹੋਵੇ। ਮੇਰੇ ਪ੍ਰੀਤਮ ਨਾਮ ਪਰਾਨਾ, ਤਾਂ ਕਿ ਤੁਹਾਡਾ ਜਿਹੜਾ ਨਾਮ ਹੈ ਉਹ ਪ੍ਰਾਣ ਬਣ ਜਾਣ। ਤੇ ਵੇਖੋ ਸਾਹਿਬ ਕਿਰਪਾ ਕਰਦੇ, ਆਖਾਂ ਜੀਵਾਂ ਵਿਸਰੈ ਮਰ ਜਾਉ। ਤੁਹਾਡੀ ਜਿਹੜੀ ਯਾਦ ਹੈ, ਪ੍ਰੀਤ ਹੈ, ਪ੍ਰੇਮ ਹੈ, ਮਹਾਰਾਜ ਉਹ ਮੇਰੇ ਪ੍ਰਾਣ ਬਣ ਜਾਣ। ਬਿਨ ਨਾਮੈ ਮਰ ਜਾਈਐ ਮੇਰੇ ਠਾਕੁਰ, ਬਿਨ ਨਾਮੈ ਮਰ ਜਾਈਐ ਮੇਰੇ ਠਾਕੁਰ। ਬਿਨ ਨਾਮੈ ਮਰ ਜਾਈਐ ਮੇਰੇ ਠਾਕੁਰ, ਬਿਨ ਨਾਮੈ ਮਰ ਜਾਈਐ ਮੇਰੇ ਠਾਕੁਰ। ਜਿਉ ਅਮਲੀ ਅਮਲ ਲੁਬਾਨਾ, ਜਿਉ ਅਮਲੀ ਅਮਲ ਲੁਬਾਨਾ। ਜਿਉ ਅਮਲੀ ਅਮਲ ਲੁਬਾਨਾ, ਜਿਉ ਅਮਲੀ ਅਮਲ ਲੁਬਾਨਾ। ਆਖਿਆ ਸਤਿਗੁਰ ਜੀ ਤੇਰੇ ਨਾਮ ਤੋਂ ਬਿਨਾਂ ਮੌਤ ਹੈ। ਤੇ ਉਦਾਹਰਨ ਦਿੱਤੀ ਵੀ ਜਿਵੇਂ ਕੋਈ ਅਮਲੀ ਬੰਦਾ ਆਪਣੇ ਅਮਲ ਨੂੰ ਲੱਭਦਾ ਹੈ, ਉਹਦੇ ਕੋਲ ਨਸ਼ਾ ਹੋਵੇ, ਫਿਰ ਸੰਸਾਰ ਤੇ ਅਮਲੀ ਵਰਗਾ ਕੋਈ ਅਮੀਰ ਨਹੀਂ।
ਉਹ ਕਹਿੰਦਾ ਵੀ ਮੇਰੇ ਕੋਲ 4-5 ਡੰਗ ਦਾ ਨਸ਼ਾ ਹੈ, ਪਰ ਨਸ਼ਾ ਉਹਦੇ ਕੋਲ 2 ਡੰਗ ਦਾ ਰਹਿ ਜਾਏ ਤੇ ਅੱਗੋਂ ਉਹਦਾ ਇੰਤਜ਼ਾਮ ਨਾ ਹੋਵੇ, ਤੇ ਕਹਿੰਦੇ ਵੀ ਉਹ ਵੀ ਨਸ਼ਾ ਜਿਹੜਾ ਉਹਨੂੰ ਅਸਰ ਨਹੀਂ ਕਰਦਾ, ਕਿਉਂਕਿ ਉਹਦਾ ਧਿਆਨ ਅੱਗੇ ਲੱਗ ਜਾਂਦਾ ਵੀ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ। ਮਾਰੂ ਨਸ਼ੇ ਆ ਗਏ ਅੱਜ ਪੰਜਾਬ ਅੰਦਰ, ਜਿੱਥੇ ਮਹਾਰਾਜ ਨੇ ਇਹ ਕਿਰਪਾ ਕੀਤੀ ਸੀ ਕਿ ਗੁਰੂ ਕਾ ਸਿੱਖ ਸਭ ਤੋਂ ਸਸਤਾ ਤੇ ਫ੍ਰੀ ਮਿਲਣ ਵਾਲਾ ਨਸ਼ਾ ਤੰਬਾਕੂ ਉਹਦੇ ਨੇੜੇ ਵੀ ਨਾ ਜਾਏ। ਜਿੱਥੇ ਸਾਹਿਬ ਨੇ ਇਹ ਹੋਕਾ ਦਿੱਤਾ, ਪਾਨ ਸੁਪਾਰੀ ਖਾਤੀਆਂ ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਅੱਜ ਉਸ ਪੰਜਾਬ ਦੀ ਧਰਤੀ ਤੇ ਇੱਥੋਂ ਲੁੱਟ ਕੇ ਖਾਣ ਵਾਲਿਆਂ ਨੇ, ਕੱਲ੍ਹ ਤੁਸੀਂ ਵੇਖਿਆ ਹੋਏਗਾ, ਆਖਿਆ ਤੁਹਾਡੇ ਘਰਾਂ ਤੱਕ ਸ਼ਰਾਬ ਜਿਹੜੀ ਹੈ ਉਹ ਪਹੁੰਚੇਗੀ। ਜਿਹੜੇ ਇਹ ਦਾਅਵਾ ਕਰਦੇ ਵੀ ਅਸੀਂ ਇੱਥੋਂ ਨਸ਼ਾ ਜਿਹੜਾ ਉਹ ਮਿਟਾ ਦਿਆਂਗੇ, ਮੁਕਾ ਦਿਆਂਗੇ, ਨਸ਼ਾ ਮੁਕਤ ਕਰ ਦਿਆਂਗੇ ਪੰਜਾਬ ਨੂੰ, ਉਹ ਕਹਿੰਦੇ ਵੀ ਤੁਹਾਨੂੰ ਠੇਕੇ ਤੱਕ ਆਉਣ ਦੀ ਵੀ ਲੋੜ ਨਹੀਂ। ਜਿਵੇਂ ਦੂਜਾ ਨਸ਼ਾ ਘਰਾਂ ਤੱਕ ਪਹੁੰਚਦਾ, ਉਸੇ ਤਰ੍ਹਾਂ ਹਰੇਕ ਚੀਜ਼ ਤੁਹਾਡੇ ਘਰ ਤੱਕ ਪਹੁੰਚੇਗੀ। ਤੇ ਦੱਸੋ ਵੀ ਇਹ ਕਿਵੇਂ ਨਸ਼ਾ ਖਤਮ ਕਰਨਗੇ? ਚਿਹਰੇ ਬਦਲਦੇ ਆ, ਪੱਗ ਰੰਗਾਂ ਦੇ ਬਦਲ ਜਾਣਗੇ, ਪਰ ਅੰਦਰੋਂ ਇਹਨਾਂ ਦੀ ਨੀਤੀ ਹਮੇਸ਼ਾ ਪੰਜਾਬ ਨੂੰ ਬਰਬਾਦ ਕਰਨ ਦੀ ਹੈ ਵੀ ਇਸ ਖਿੱਤੇ ਨੂੰ ਬਰਬਾਦ ਕਰਕੇ ਅਸੀਂ ਆਪਣੇ ਮਹਿਲ ਉਸਾਰੀਏ। ਪਰ ਜਦੋਂ ਕਿਤੇ ਰੱਬ ਦੇ ਨਿਆਂ ਦੀ ਗੱਲ ਹੁੰਦੀ ਆ, ਜਿਹੜਾ ਦੂਜਿਆਂ ਨੂੰ ਜ਼ਹਿਰ ਦਿੰਦਾ ਹੈ, ਉਹਦੇ ਆਪ ਦੇ ਬੱਚੇ ਵੀ ਉਸ ਜ਼ਹਿਰ ਨਾਲ ਮਰਦੇ ਆ। ਪਰ ਲੋਭ ਇੰਨਾ ਪ੍ਰਬਲ ਆ, ਸਵਾਰਥ ਇੰਨੀ ਵੱਡੀ ਚੀਜ਼ ਹੈ ਵੀ ਬੰਦੇ ਦੀਆਂ ਅੱਖਾਂ ਤੇ ਪਰਦਾ ਪਾ ਦਿੰਦੀ ਹੈ।
ਬੰਦਾ ਇਹ ਸੋਚਦਾ ਹੀ ਨਹੀਂ ਵੀ ਮੈਂ ਜਿਨ੍ਹਾਂ ਵਾਸਤੇ ਦੂਜਿਆਂ ਦੇ ਪੁੱਤ ਮਾਰ ਰਿਹਾ, ਕੀ ਮੇਰਾ ਕਦੇ ਭਲਾ ਹੋਏਗਾ? ਇੱਥੇ ਤੇ ਜਦੋਂ ਸਿੱਖ ਅਰਦਾਸ ਵਿੱਚ ਸ਼ਾਮਲ ਹੁੰਦਾ, ਉਹ ਆਖਦਾ ਵੀ ਮਹਾਰਾਜ ਸਾਰਿਆਂ ਦਾ ਭਲਾ ਕਰੀ। ਹੁਣ ਸ਼ਾਮਲ ਉਹ ਵੀ ਹੁੰਦੇ ਆ ਇਸ ਗੱਲ ਵਿੱਚ, ਉਹਨਾਂ ਦੇ ਜ਼ੁਬਾਨ ਤੇ ਵੀ ਇਹ ਸ਼ਬਦ ਆਏ ਹੋਣਗੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਕਹਿਣ ਮਾਤਰ, ਕੀਤਾ ਕੁਛ ਨਹੀਂ। ਤੇ ਜਿਹੜੇ ਇਹ ਦਾਅਵਾ ਕਰਦੇ ਆ ਵੀ ਅਸੀਂ ਤੁਹਾਡੇ ਘਰਾਂ ਤੱਕ ਨਸ਼ਾ ਪਹੁੰਚਾ ਦਿਆਂਗੇ, ਦੱਸੋ ਉਹਨਾਂ ਨੂੰ ਸਾਡੇ ਬੱਚਿਆਂ ਨਾਲ ਕੀ ਲੱਗੇ? ਉਹ ਸਾਡੇ ਬੱਚਿਆਂ ਨੂੰ ਕਿਵੇਂ ਸੰਭਾਲਣਗੇ? ਉਹ ਤੇ ਅਸਲ ਵਿੱਚ ਉਹਨਾਂ ਨੂੰ ਖੂਹ ਵਿੱਚ ਸੁੱਟ ਰਹੇ ਆ। ਗੁਰੂ ਬਾਬੇ ਨੇ ਕਿਰਪਾ ਕੀਤੀ, ਆਖਣ ਲੱਗੇ ਕਿਸੇ ਅਮਲੀ ਨੂੰ ਵੇਖ ਲਈਂ, ਅਮਲ ਲੱਭਦੇ ਹੋਏ ਨੂੰ, ਉਹ ਤੜਫਦਾ ਹੈ। ਤੇਰਾ ਇਦਾਂ ਪਿਆਰ ਹੋਵੇ ਪਰਮੇਸ਼ਰ ਨਾਲ, ਮਾਲਕ ਨਾਲ, ਗੁਰੂ ਨਾਲ। ਏਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਏ ਪ੍ਰਿਅ ਤੁਧ ਭਗਵੰਤਾ। ਇੱਕ ਘੜੀ ਵੀ ਨਾ ਮਿਲੀਏ ਤੇ ਕਹਿੰਦੇ ਕਲਯੁਗ ਵਾਲਾ ਸਮਾਂ ਹੋਵੇ। ਇਦਾਂ ਉਸ ਮਾਲਕ ਦੀ ਯਾਦ ਵਿੱਚ ਜੁੜ। ਜਿਨ ਮਨ ਪ੍ਰੀਤ ਲੱਗੀ ਹਰ ਕੇਰੀ, ਜਿਨ੍ਹਾਂ ਦੇ ਮਨ ਵਿੱਚ ਰੱਬ ਦੀ ਪ੍ਰੀਤ ਲੱਗਦੀ ਆ, ਤਿਨ ਧੁਰ ਭਾਗ ਪੁਰਾਨਾ, ਉਹ ਧੁਰ ਦੇ ਭਾਗ ਕਰਕੇ ਉਹਨਾਂ ਨੇ ਜੀਵਨ ਦਾ ਕਰਮ ਬਣਾਇਆ। ਤਿਨ ਹਮ ਚਰਨ ਸਰੇਵੈ ਖਿਨ ਖਿਨ, ਜਿਨ ਹਰ ਮੀਠ ਲਗਾਨਾ। ਸਾਹਿਬ ਕਹਿੰਦੇ ਉਹਨਾਂ ਦੇ ਚਰਨ, ਉਹਨਾਂ ਦੇ ਪੈਰ ਅਸੀਂ ਪਕੜੀਏ, ਜਿਨ੍ਹਾਂ ਦੇ ਜੀਵਨ ਵਿੱਚ ਰੱਬ ਦਾ ਨਾਮ ਮਿੱਠਾ ਲੱਗਾ ਹੈ। ਹਰ ਹਰ ਕਿਰਪਾ ਧਾਰੀ ਮੇਰੇ ਠਾਕੁਰ, ਜਨ ਵਿਛਰਿਆ ਚਿਰੀ ਮਿਲਾਨਾ। ਵਾਹਿਗੁਰੂ ਨੇ ਕਿਰਪਾ ਕੀਤੀ, ਉਹਨੇ ਮੇਰੇ ਤੇ ਇਹ ਬਖਸ਼ਿਸ਼ ਕੀਤੀ ਆ।